ਸਤਿ ਸ੍ਰੀ ਅਕਾਲ ਦੋਸਤੋ। ਰਾਤ ਹਨੇਰੀ ਆਈ ਆ, ਬਹੁਤ ਭਿਆਨਕ, ਬਹੁਤ ਜ਼ਿਆਦਾ ਨੁਕਸਾਨ ਕਰਿਆ ਉਹਨੇ, ਜੇ ਕਹਿ ਦਈਏ ਹੱਦੋਂ ਵੱਧ। ਤੇ ਨੁਕਸਾਨ ਦਾ ਕਾਰਨ ਆਪਾਂ ਖੁਦ ਵੀ ਆ, ਕਿਉਂਕਿ ਜਿਹੜੀ ਆਥਣ ਵੇਲੇ ਅੱਗ ਲਾ ਕੇ ਆਪਾਂ ਘਰੇ ਜਾ ਵੜਦੇ ਆ ਨਾ, ਬਹੁਤ ਵੱਡੀ ਗਲਤੀ ਆ। ਆਹ ਵੇਖੋ, ਆਹ ਸਾਰਾ ਤਾਂ ਟਾਂਗਰ ਹਜੇ ਬਣਾਉਣ ਵਾਲਾ ਰਹਿੰਦਾ ਜੀ ਤੂੜੀ ਵਾਲਾ, ਇਹ ਮੱਚ ਗਿਆ। ਚਲੋ ਤੂੜੀ ਦੀ ਤਾਂ ਕਦਰ ਘੱਟ ਆ, ਵੀ ਚਲੋ ਮੰਨੋ ਵੀ ਟਾਂਗਰ ਆਪਾਂ ਕਹਿ ਦਿਆਂਗੇ ਵੀ ਫ੍ਰੀ ਇਹ ਤਾਂ ਟਾਂਗਰ ਜਿੱਥੋਂ ਮਰਜ਼ੀ ਬਣਾ ਲਈਏ। ਪਰ ਜਿਹੜਾ ਵੀਰੇ ਆਹ ਨੁਕਸਾਨ ਹੋ ਗਿਆ, ਇੱਥੇ ਇੰਨਾ ਸੋਹਣਾ ਗਵਾਰਾ ਤੇ 2 ਕਿੱਲੇ ਲਾਮ ਭਿੰਡੀਆਂ ਖੜ੍ਹੀਆਂ ਸੀਗੀਆਂ, ਜਿਹੜੀਆਂ ਹੁਣ ਲਹਿਣ ਲੱਗੀਆਂ। ਇੱਕ ਮਹੀਨਾ ਲੱਗ ਜਾਂਦਾ ਕੋਈ ਵੀ ਸਬਜ਼ੀ ਨੂੰ ਤਿਆਰ ਕਰਨ ਤੇ, ਤੇ ਸਾਰੀਆਂ ਮੱਚ ਗਈਆਂ। ਵੇਖ ਕੇ ਮਨ ਦੁਖੀ ਹੁੰਦਾ ਵੀ ਮਹੀਨਾ ਪਾਲ ਕੇ ਤੇ ਇੱਕ ਅੱਖ ਦੇ ਝੌਂਕੇ ਦੇ ਨਾਲ ਕਿਸੇ ਬੰਦੇ ਦੀ ਨਿੱਕੀ ਜਿਹੀ ਗਲਤੀ ਦੇ ਕਾਰਨ ਤੇ ਸਾਰਾ ਕੁਛ ਤਬਾਹ ਕਰਤਾ। ਕਿਉਂਕਿ ਦਿਨੇ 100 ਹੱਲ ਹੁੰਦਾ। ਹੁਣ ਰਾਤ ਇੱਕ ਪਿੰਡ ਦੇ ਨੇੜੇ ਅੱਗ ਲੱਗੀ ਆ, ਪਿੰਡ raunta ਨੇੜੇ ਅੱਗ ਲੱਗੀ ਸੀਗੀ ਤੇ ਇੱਕ ਘਰ ਦੀ ਵਿਚਾਰੇ ਦੀ, ਗਰੀਬ ਘਰ ਆ, ਮਜ਼੍ਹਬੀ ਸਿੱਖਾਂ ਦੇ ਘਰਾਂ ਦੇ ਨਾਲ ਜਾ ਕੇ ਅੱਗ ਲੱਗ ਗਈ, ਤੂੜੀ ਵੀ ਮੱਚ ਗਈ। ਬੰਦਾ ਵੇਖ ਲਓ ਵੀ ਗਰੀਬ ਬੰਦਾ ਜਿਹੜਾ ਉਹਨੂੰ ਮੁੱਲ ਲੈ ਕੇ ਤੂੜੀ ਪਾਉਣੀ ਹੁੰਦੀ ਆ, ਭਲਾਂ ਦੀ ਆਪਣੇ ਜ਼ਿਮੀਂਦਾਰਾਂ ਵਾਸਤੇ ਕਹਿ ਦਈਏ ਆਪਾਂ ਵੀ ਤੂੜੀ ਦੀ ਕਦਰ ਹੈ ਨਹੀਂ, ਪਰ ਉਹਨਾਂ ਨੂੰ ਤਾਂ ਸੀਗੀ ਨਾ, ਉਹਨਾਂ ਦੀ ਵੀ ਤੂੜੀ ਮੱਚ ਗਈ। ਤੇ ਆਹ ਪੱਠੇ ਵੇਖ ਲਓ, ਮੰਨ ਕੇ ਚੱਲੋ ਵੀ ਇੱਥੋਂ 15 ਕਰਮਾ, 2 ਕਰਮਾ ਪਹੀ ਤੇ 15 ਕਰਮਾ ਵਾਹਣ ਦੇ ਵਿੱਚ ਲਾਟ ਗਈ ਵੀ ਆ। ਤੇ ਜਾਮਣ ਖੇਤ ਮੋਟਰ ਦੇ ਉੱਤੇ ਛਾਂ ਵਾਸਤੇ ਕੋਈ ਦਰਖਤ ਨਹੀਂ ਛੱਡਿਆ, ਇੰਨਾ ਨੁਕਸਾਨ ਕੀਤਾ। 17-18 ਮਰਲੇ ਕਮਾਦ ਦੇ ਸੀਗੇ, ਉਹ ਮਚਾ ਤੇ, ਬਾਜਰਾ ਸੀਗਾ ਉਹ ਮੱਚ ਗਿਆ, ਸਬਜ਼ੀ ਕੰਨੀਓਂ ਗਏ। ਆਹ ਵੇਖੋ ਭਿੰਡੀਆਂ, ਕਿੰਨਾ ਕਿੰਨਾ ਫਲ ਲੱਗਿਆ। ਕੱਲ੍ਹ ਹੀ ਹਜੇ ਮੈਂ ਤੋੜ ਕੇ ਲੈ ਕੇ ਗਿਆ ਭਿੰਡੀਆਂ। ਆਹ ਦੇਖੋ, ਤਬਾਹ ਕਰਤੀਆਂ ਜਮਾਂ। ਇੱਥੇ ਦੱਸੋ ਹੁਣ ਵੀ ਅੱਗ ਆਪਣੇ ਵਾਸਤੇ ਚੰਗੀ ਆ ਕਿ ਮਾੜੀ ਆ। ਵੇਖੋ, ਪਸ਼ੂਆਂ ਦਾ ਚਾਰਾ ਵੀ ਖਤਮ ਕਰਤਾ। ਇਹ ਤੋਂ ਬਿਨਾਂ ਹੋਰ ਕੋਈ ਆਪਣੇ ਹਰਾ ਚਾਰਾ ਵੀ ਨਹੀਂ ਹੁੰਦਾ ਗਾ, ਅੱਜ ਕੱਲ੍ਹ ਇਹੀ ਹੁੰਦਾ, ਤੇ ਇਹ ਵੀ ਖਤਮ ਕਰਤਾ ਜਮਾਂ। ਦੇਖ ਲਓ। ਤੇ ਜੇ ਇਹੀ ਅਣਗਹਿਲੀ ਆਪਣੀ ਨਾ ਕਰੀ ਹੁੰਦੀ ਤਾਂ ਇਹ ਕੰਮ ਨਾ ਹੁੰਦੇ। ਪਹਿਲੀ ਗੱਲ ਹੈ ਐਡੀ ਵੀ ਆਪਾਂ ਨੂੰ ਕਾਹਦੀ ਤੇਜ਼ੀ ਹੁੰਦੀ ਆ ਵੀ ਜਿਹੜੀ ਹੁਣੇ ਅੱਗ ਲਾ ਕੇ ਆਪਾਂ ਐਡੀ ਛੇਤੀ ਵਾਹ ਕੇ ਜਾਣਾ ਕਿੱਥੇ ਆ, ਹਜੇ 9 ਜੂਨ ਨੂੰ ਜਾ ਕੇ ਝੋਨਾ ਲੱਗਣਾ।
ਘੱਟ ਤੋਂ ਘੱਟ ਹਜੇ 35-36 ਦਿਨ ਪਏ ਆ ਤੇ ਤੂੜੀਆਂ ਤਾੜੀਆਂ ਬੰਨ ਲੈਣ ਦੇ, ਕੋਈ ਸਾਫ਼ ਮੌਸਮ ਦੇਖ ਕੇ ਬੰਦਾ ਫੇਰ ਅੱਗ ਲਾ ਲੇ। ਨਾਲੇ ਮੌਸਮ ਵਿਭਾਗ ਚੇਤਾਵਨੀ ਦੇ ਰਿਹਾ ਵੀ 3 ਦਿਨ ਹਨੇਰੀ ਦੀ ਸੰਭਾਵਨਾ, ਮੀਂਹ ਦੀ ਸੰਭਾਵਨਾ ਆ। ਤੁਸੀਂ ਜਾਮਣ ਨੂੰ ਇੰਨਾ ਫਲ ਲੱਗਿਆ ਸੀਗਾ ਵੀ ਇਸ ਤਰ੍ਹਾਂ ਇਹ ਸੀਗਾ ਵੀ ਰੂਹ ਖੁਸ਼ ਹੁੰਦੀ ਸੀ। ਤੇ ਆਹ ਵੇਖ ਲਓ, ਤੇ ਆਹ ਸੰਨ ਵੇਖ ਲਓ ਕਿੰਨਾ ਇੱਥੋਂ ਉਹ ਟਰਾਂਸਫਾਰਮਰ ਕੋਲੇ ਜਾ ਕੇ ਵੀ ਮਿਰਚਾਂ ਸਾਰੀਆਂ, ਮਿਰਚਾਂ ਸੀਗੀਆਂ, ਸਬਜ਼ੀ ਸੀ, ਸਾਰੀ ਉਹ ਮਚਾਤੀ ਆ। ਹੁਣ ਕੀ ਕਰੂ ਬੰਦਾ ਇੱਥੇ, ਕਿਹਨੂੰ ਕਵਾਂਗੇ? ਦੇਖ ਲਓ, ਆਹ ਪਈਆਂ ਮਚਾਈਆਂ। ਆਹ ਹੁੰਦੀਆਂ ਸਾਡੀਆਂ ਗਲਤੀਆਂ। ਆਹ ਵੇਖ ਲਓ, ਬਾਜਰੇ ਦੇ ਉੱਤੋਂ ਦੀ ਸੇਕ ਗਾਹਾਂ ਬਰਸੀਨ ਨੂੰ ਵੀ ਲੱਗ ਗਿਆ, ਇਹ ਵੀ ਮੱਚ ਗਿਆ। ਉਹ ਸਮਾਨ ਦਾ ਸੇਕ। ਸੋ ਇਸ ਕਰਕੇ ਭਰਾਵੋ, ਇਹੋ ਜਿਹੀਆਂ ਗਲਤੀਆਂ ਨਾ ਕਰਿਆ ਕਰੋ। ਹਜੇ ਵੀ ਬਹੁਤ ਡੰਗ ਰਹਿੰਦਾ ਮਚਾਉਣ ਵਾਲਾ ਜਾਂ ਵਾਹਣ ਜਿਹੜਾ ਵੀ ਅੱਗ ਲਾਉਣੀ ਆ ਜਿਨ੍ਹਾਂ ਨੇ, ਸੋਚ ਸਮਝ ਕੇ ਸੰਕੋਚ ਕੇ ਅੱਗ ਲਾਓ। ਇਸ ਤਰ੍ਹਾਂ ਕਿਸੇ ਦਾ ਨੁਕਸਾਨ ਕਰਕੇ ਆਪਾਂ ਨੂੰ ਕੁਛ ਨਹੀਂ ਮਿਲਦਾ। ਚਲੋ ਇਹ ਹੈ ਹੋਇਆ ਤਾਂ ਜੇ ਆਪਾਂ ਹਿਸਾਬ ਲਾਈਏ ਵੀ ਕਿਸੇ ਨੇ ਜਾਣ ਬੁੱਝ ਕੇ ਨਹੀਂ ਕੀਤਾ ਹੋਇਆ, ਕੁਦਰਤੀ ਆ, ਪਰ ਅਣਗਹਿਲੀ ਤਾਂ ਆਪਣੀ ਹੈਗੀ ਆ ਨਾ। ਸੋ ਇਸ ਕਰਕੇ ਸਾਨੂੰ ਇਹਨਾਂ ਚੀਜ਼ਾਂ ਤੋਂ ਬਚਣ ਦੀ ਲੋੜ ਆ। ਧੰਨਵਾਦ।